ਸੇਵਾ ਵਿੱਚ ਹਰ ਵਕਤ ਲੱਗੇ ਰਹਿੰਦੇ ਹੈ। ਸ੍ਰੀ ਜਪੁ ਸਾਹਿਬ ਦੇ ਚੁਰਾਸੀ ਪਾਠ ਹਮੇਸ਼ਾ ਲਈ ਕਰਦੇ ਹੈ। ਇਹ ਜਿਹੜਾ ਥੜਾ ਸਾਹਿਬ ਬਣਿਆ ਨਾ ਗੁਰੂ ਅਮਰਦਾਸ ਸਾਹਿਬ ਦਾ ਉਰਲੇ ਪਾਸੇ, ਉਸ ਥਾਂ 'ਤੇ ਬੈਠ ਕੇ ਮਹਾਰਾਜ ਸਾਹਿਬ ਜਦੋਂ ਸੇਵਾ ਤੋਂ ਵਿਹਲੇ ਹੁੰਦੇ ਇੱਥੇ ਬੈਠ ਕੇ Simran ਕਰਿਆ ਕਰਦੇ। ਚੱਕੀ ਆਉਂਦਿਆਂ ਦੇ ਗਾਗਰ ਪੈਰ ਤਿਲਕਦੇ ਜਾਂਦੇ ਆ, ਘਬੋ ਘਬੋ ਕੇ ਅੰਗੂਠੇ ਅੱਗੇ ਤੁਰਦੇ ਹੌਲੀ ਹੌਲੀ। ਚੁਰਾਸੀ ਸਾਲ ਦੀ ਅਵਸਥਾ ਹੈ ਆਪ ਜੀ ਦੀ। ਇਸ ਹਾਲਤ ਵਿੱਚ ਮਹਾਰਾਜ ਸਾਹਿਬ ਦੇ ਗਾਗਰ ਚੱਕੀ ਹੋਈ ਹੈ। ਗਾਗਰ ਚੱਕੀ ਆਉਂਦਿਆਂ ਜਦੋਂ ਇੱਥੇ ਇਹ ਜਲਾਹੇ ਦਾ ਇੱਥੇ ਕੀਲਾ ਸੀ ਤਾਣੀ ਬੁਣਨ ਵਾਲਾ, ਜਿਹੜਾ ਕਰੀਬ ਸਾਧ ਸੰਗਤ ਜੀ ਹਰਾ ਹੋਇਆ ਸੰਗਤਾਂ, ਜੋ ਗੁਰੂ ਕੇ ਬਾਗ ਦਾ ਮੋਰਚਾ ਸੀ ਉਸ ਵੇਲੇ ਦਾਸ ਨੇ ਦਰਸ਼ਨ ਕੀਤੇ ਸੀ, ਉਦੋਂ ਹਰਾ ਸੀ ਇਹ ਕਰੀਰ। ਇਸ ਦੇ ਵਿੱਚ ਫਲ ਲੱਗਦੇ ਸੀ, ਉਸ ਵੇਲੇ ਪੱਤੇ ਫਲ ਆਦਿਕ ਸੰਗਤਾਂ ਮੂੰਹ ਦੇ ਵਿੱਚ ਪਾਉਂਦੀਆਂ ਸੀ ਆਪ ਨੂੰ ਪਵਿੱਤਰ ਸਮਝਣ ਵਾਸਤੇ। ਉਦੋਂ ਬਾਅਦ ਇਹ ਆਪਦੀ ਉਮਰ ਪੂਰੀ ਕਰਕੇ ਸੁੱਕਿਆ ਹੈ। ਇਹ ਜਿਹੜਾ ਕਰੀਰ ਸੀ ਮਹਾਰਾਜ ਦੇ ਚਰਨਾਂ ਨਾਲ ਲੱਗ ਕੇ। ਹਰੀ ਰਾਏ ਹਰਿ ਕ੍ਰਿਸ਼ਨ ਗੁਰ
ਕ੍ਰਿਸ਼ਨ ਗੁਰੂ ਤੇਗ ਬਹਾਦਰ ਚੰਦ,
ਦਸਵੇਂ ਗੋਬਿੰਦ ਸਿੰਘ ਗੁਰ ਨਮੋ ਚਰਨ,
ਨਮੋ ਚਰਨ ਅਰਬਿੰਦ।
ਜਿਸ ਮੈਂ ਅੰਮ੍ਰਿਤ ਗਿਆਨ ਹੈ, ਨਾਨਕ ਭਗਤ ਵੈਰਾ।
ਨਾਨਕ ਭਗਤ ਵੈਰਾਗ,
ਗੁਰੂ ਗ੍ਰੰਥ ਸਾਹਿਬ ਦੁੱਧ ਬੰਦੋ ਕਰ
ਕਰ ਅਨੁਰਾਗ।
ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਜ ਵਕ
ਜੀਤੇ ਪੰਜ ਵਿਕਾਰ,
ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ।
ਸਿਰ ਚਰਨਨ ਪਰ ਧਾਰ।
ਸੋ ਕਹੋ ਟਲ ਗੁਰ ਸੇਵੀਐ ਨਿਸ ਸਹਿਜ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ।
ਅਹੰਸ ਸਹਿਜ ਸੁਭਾਇ, ਗੁਰੂ ਕੈ ਜਨਮ ਮਰਨ ਦੁਖ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਭਾਗਾਂ ਵਾਲੇ ਹੋ। ਅੱਜ ਸੁਭਾਗ ਸਮਾਂ ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਦਿਹਾੜਾ ਹੈ। ਸਭ ਸੰਗਤਾਂ ਨੂੰ ਵਧਾਈ ਹੋਵੇ। ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਸਾਧ ਸੰਗਤ ਜੀ ਪੰਦਰਾਂ ਸੌ ਛੱਬੀ ਬਿਕਰਮੀ ਨੂੰ ਤਿੰਨ ਵਿਸਾਖ ਸੰਗਰਾਂਦੀ ਗੁਰੂ ਮਹਾਰਾਜ ਸਵਾ ਪਹਿਰ ਦੇ ਤੜਕੇ ਬਾਸਰ ਕੇ ਨਗਰ ਵਿੱਚ ਬਾਬਾ ਤੇਜ ਭਾਨ ਜੀ ਮਹਾਰਾਜ ਦੇ ਪਿਤਾ ਦਾ ਨਾਮ ਸੀ ਅਤੇ ਮਾਤਾ ਸਾਹਿਬ ਜੀ ਦਾ ਨਾਮ ਰੂਪ ਕੌਰ ਸੀ, ਦੂਸਰਾ ਨਾਮ ਮਾਤਾ ਲక్ష్ਮੀ ਜੀ ਸੀ। ਇਹ ਦੋ ਨਾਮ ਮਾਤਾ ਸਾਹਿਬ ਦੇ ਸਨ। ਇਹਨੇ ਇਸ ਮਾਤਾ ਦੀ ਕੁੱਖ ਨੂੰ ਸਫਲਾ ਕਰਨ ਵਾਸਤੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਅੰਦਰ ਅਵਤਾਰ ਧਾਰਿਆ। ਹੋਰ ਵੀ ਆਪਦੇ ਭਰਾਤਾ ਸਨ, ਜਿਸ ਦਾ ਨਾਮ ਈਸ਼ਰ ਦਾਸ ਸੀ, ਜਿਹਦੇ ਪੁੱਤਰ ਭਾਈ ਗੁਰਦਾਸ ਸਾਹਿਬ ਜੀ ਹੋਏ ਹਨ। ਅਤੇ ਹੋਰ ਵੀ ਦੂਸਰਾ ਭਰਾਤਾ ਸੀ, ਹੋਰ ਇੱਕ ਇਸ ਪ੍ਰਕਾਰ ਭਰਾ ਸਨ, ਤਿੰਨ ਭਰਾਤਾ ਸਨ। ਤਿੰਨਾਂ ਭਰਾਵਾਂ ਦੇ ਵਿੱਚੋਂ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ, ਗਰੀਬ ਨਵਾਜ ਜੀ, ਜਗਤ ਗੁਰੂ ਸ੍ਰੀ ਸ੍ਰੀ ਖਡੂਰ ਸਾਹਿਬ ਵਿੱਚ ਨਿਵਾਸ ਕਰਦੇ ਸਨ। ਆਪ ਜੀ ਦੇ ਪਰਮ ਪਵਿੱਤਰ ਗ੍ਰਹਿ ਵਿੱਚ ਦੋ ਸਾਹਿਬਜ਼ਾਦੇ ਸਨ, ਇੱਕ ਬਾਬਾ ਦਾਤੂ ਜੀ, ਇੱਕ ਬਾਬਾ ਦਾਸੂ ਜੀ, ਅਤੇ ਇੱਕ ਪੁੱਤਰੀ ਸੀ ਸਤਿਗੁਰਾਂ ਦੀ ਬੀਬੀ ਅਮਰੋ ਜੀ, ਜਿਸ ਦਾ ਨਾਮ ਸੀ। ਇਹ ਬੀਬੀ ਅਮਰੋ ਜੀ ਦੀ ਸ਼ਾਦੀ ਬਾਸਰਕੇ ਨਗਰ ਵਿੱਚ ਹੋਈ ਸੀ। ਗੁਰੂ ਅਮਰਦਾਸ ਸਾਹਿਬ ਦੇ ਭਤੀਜੇ ਦੇ ਨਾਲ ਇਸ ਬੀਬੀ ਦੀ ਸ਼ਾਦੀ ਹੋਈ ਸੀ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਸ ਵਕਤ ਇਸ ਤਰ੍ਹਾਂ ਅਵਤਾਰ ਧਾਰਨ ਕੀਤਾ, ਆਪਦੇ ਚਰਨਾਂ ਕਮਲਾਂ ਸਾਧ ਸੰਗਤ ਜੀ ਪਦਮ ਸੀ। ਜਿਸ ਪ੍ਰਕਾਰ ਵਿਸ਼ਨੂੰ ਭਗਵਾਨ ਦੇ ਚਰਨਾਂ 'ਚ ਪਦਮ ਹੈ, ਇਸੇ ਪ੍ਰਕਾਰ ਗੁਰੂ ਅਮਰਦਾਸ ਸਾਹਿਬ ਦੇ ਚਰਨਾਂ ਕਮਲਾਂ 'ਚ ਪਦਮ ਸੀ। ਅਤੇ ਉਸ ਪਦਮ ਦੇ ਸਹਿਤ ਜਿਵੇਂ ਬਾਵਨ ਅਵਤਾਰ ਛੋਟਾ ਜਿਹਾ ਰੂਪ ਧਾਰਿਆ ਸੀ, ਐਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਬਾਲਕ ਅਵਸਥਾ ਦੇ ਵਿੱਚ ਮਧਰੇ ਕੱਦ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਸਨ। ਆਪ ਜੀ ਦੇ ਚਰਨਾਂ ਕਮਲਾਂ 'ਚ ਪਦਮ ਸੀ, ਜਿਵੇਂ ਕ੍ਰਿਸ਼ਨ ਭਗਵਾਨ ਬਾਬਤ ਕਿਹਾ ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਲਕੇ ਬਾਂਗੀ ਤਾਰੇ, ਇਹ ਆਪਦੇ ਸੱਜੇ ਚਰਨ ਵਿੱਚ ਪਦਮ ਸੀ। ਸਾਧ ਸੰਗਤ ਜੀ, ਉਹ ਕਮਲ ਚਮਕਦਾ ਸੀ, ਜਿਵੇਂ ਤਾਰਾ ਚਮਕਦਾ ਹੁੰਦਾ ਹੈ, ਇਸ ਪ੍ਰਕਾਰ ਆਪਦੇ ਚਰਨਾਂ ਦੇ ਅੰਦਰ ਕਮਲ ਚਮਕਾਰਾ ਮਾਰਦਾ ਸੀ। ਆਪ ਜੀ ਨੂੰ ਮਾਤਾ ਪਿਤਾ ਦੀ ਆਗਿਆ ਦੇ ਵਿੱਚ ਰਹਿੰਦਿਆਂ ਹੋਇਆਂ, ਪਿਤਾ ਤੇਜ ਭਾਨ ਜੀ ਸਨ ਇਹਨਾਂ ਦੇ, ਉਹਨਾਂ ਦੀ ਆਗਿਆ 'ਚ ਰਹਿੰਦਿਆਂ ਹੋਇਆਂ ਆਪ ਖੇਤੀ ਦਾ ਵਿਹਾਰ ਕਰਿਆ ਕਰਦੇ। ਛੋਟੇ ਹੁੰਦੇ ਖੇਤੀ ਦੇ ਕੰਮ ਵਿੱਚ ਲੱਗ ਗਏ। ਖੇਤੀ ਕਰਦਿਆਂ ਇਸ ਪ੍ਰਕਾਰ ਸਮਾਂ ਆਪ ਜੀ ਦੀ ਸ਼ਾਦੀ ਹੋਈ। ਸ਼ਾਦੀ ਸਾਧ ਸੰਗਤ ਜੀ ਪਿੰਡ ਖੇਮਕਰਨ ਨਗਰ ਅੰਦਰ ਮਾਤਾ ਰਾਮੋ ਜੀ ਗੁਰੂ ਸਾਹਿਬ ਦੇ ਮਹਿਲ ਹੋਏ। ਮਾਤਾ ਰਾਮੋ ਜੀ ਦੇ ਨਾਲ ਸ਼ਾਦੀ ਹੋਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ। ਆਪ ਜੀ ਬਾਸਰ ਨਗਰ ਦੇ ਵਿੱਚ ਸ਼ਾਦੀ ਦੇ ਸਹਿਤ ਜਦੋਂ ਮਾਤਾ ਦੇ ਸਮੇਤ ਆਏ, ਇੱਥੇ ਰਹਿੰਦਿਆਂ ਹੋਇਆਂ ਪਿਤਾ ਦੀ ਆਗਿਆ ਵਿੱਚ ਮਾਤਾ ਪਿਤਾ ਦੇ ਪ੍ਰੇਮ ਵਿੱਚ ਰਹਿੰਦਿਆਂ ਹੋਇਆਂ ਸਮਾਂ ਕੁਝ ਬਤੀਤ ਕੀਤਾ। ਬਾਬਾ ਤੇਜ ਭਾਨ ਜੀ ਪਰਲੋਕ ਗਮਨ ਕਰ ਗਏ। ਮਾਤਾ ਸਾਹਿਬ ਵੀ, ਮਾਤਾ ਲక్ష్ਮੀ ਜੀ ਜਾਂ ਰੂਪ ਕੌਰ ਜਿਹਨਾਂ ਦਾ ਨਾਮ ਸੀ, ਉਹ ਵੀ ਚੜ੍ਹਾਈ ਕਰ ਗਏ। ਉਦੋਂ ਬਾਅਦ ਤਿੰਨਾਂ ਭਰਾਵਾਂ ਨੇ ਖੇਤੀ ਕਰਨੀ ਸ਼ੁਰੂ ਕੀਤੀ। ਖੇਤੀ ਕਰਦਿਆਂ ਹੋਇਆਂ ਸਾਧ ਸੰਗਤ ਜੀ ਪੰਜਾਹ ਸਾਲ ਦੀ ਆਪ ਦੀ ਉਮਰ ਹੋ ਗਈ। ਹਮੇਸ਼ਾ ਲਈ ਇੱਕ ਜਗ੍ਹਾ ਬਣਾਈ ਸੀ ਇਕਾਂਤ, ਹਲ ਵਾਹਿਆ ਆਉਣਾ ਗੁਰੂ ਅਮਰਦਾਸ ਜੀ ਨੇ, ਫਿਰ ਇਕਾਂਤ ਬੈਠ ਕੇ ਸਮਾਧੀ ਲਾ ਕੇ ਭਜਨ ਕਰਨ ਲੱਗ ਜਾਣਾ। ਉਹ ਜਿਹੜਾ ਸੰਨ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਮਹਾਰਾਜ ਸਾਹਿਬ ਪਹਿਲੀ ਅਵਸਥਾ 'ਚ ਉੱਥੇ ਉਹ ਆਪਦੇ ਖੇਤ ਵਿੱਚ ਹੀ ਜਗ੍ਹਾ ਸੀ। ਉਸ ਖੇਤ ਵਿੱਚ ਮਹਾਰਾਜ ਸਾਹਿਬ ਤਪੱਸਿਆ ਕਰਿਆ ਕਰਦੇ, ਹਲ ਤੋਂ ਬਾਹਰ ਆ ਕੇ ਬਾਅਦ ਆ ਕੇ ਉੱਥੇ ਬੈਠ ਕੇ ਭਜਨ ਕਰਿਆ ਕਰਦੇ। ਇਹ ਸਮਾਂ ਆਪਦਾ ਕੁਝ ਬਤੀਤ ਹੋਇਆ ਜਦੋਂ ਫਿਰ ਆਪ ਜੀ ਦੇ ਅੰਦਰ ਐਸੀ ਲਗਨ ਲੱਗੀ, ਪੰਜਾਹ ਸਾਲ ਦੀ ਉਮਰ ਹੋਇਆਂ ਸਾਰੇ ਪਰਿਵਾਰ ਨੂੰ ਸਭ ਕੁਝ ਸੌਂਪ ਦਿੱਤਾ। ਤੇ ਆਪ ਜੀ ਦੇ ਸੁਪੁੱਤਰ ਦੋ ਹੋਏ, ਵੱਡਾ ਬਾਬਾ ਮੋਹਨ ਜੀ ਅਤੇ ਛੋਟੇ ਗੁਰੂ ਸਾਹਿਬ ਦੇ ਮੋਹਰੀ ਜੀ, ਤੇ ਦੋ ਬੀਬੀਆਂ ਹੋਈਆਂ, ਇੱਕ ਦਾ ਨਾਮ ਬੀਬੀ ਦਾਨੀ ਜੀ, ਦੂਸਰੀ ਬੀਬੀ ਦਾ ਨਾਮ ਬੀਬੀ ਭਾਨੀ ਜੀ।
ਇਹਨਾਂ ਬੀਬੀਆਂ ਦਾ ਜੋ ਨਾਤਾ ਹੋਇਆ ਸੀ, ਉਹ ਬੀਬੀ ਦਾਨੀ ਜੀ ਦਾ ਜਿਹੜਾ ਨਾਤਾ ਸੀ ਉਹ ਭਾਈ ਰਾਮਾ ਸੀ ਉਸ ਦਾ ਨਾਮ, ਉਸ ਦੇ ਨਾਲ ਸਾਕ ਹੋਇਆ ਸੀ, ਉਹਦੇ ਨਾਲ ਬੀਬੀ ਦਾ ਆਨੰਦ ਕਾਰਜ ਹੋਇਆ ਸੀ। ਦੂਸਰੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਦੇ ਬੀਬੀ ਭਾਨੀ ਦਾ ਉਹਨਾਂ ਦੇ ਨਾਲ ਸੰਬੰਧ ਹੋਇਆ ਸੀ। ਇਸ ਪ੍ਰਕਾਰ ਦੋਹਾਂ ਬੀਬੀਆਂ ਦੀ ਸ਼ਾਦੀ ਹੋਈ ਸੀ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਸਾਰੇ ਪਰਿਵਾਰ ਦੇ ਸਮੇਤ ਹੁੰਦਿਆਂ ਬਾਸਰ ਕੇ ਨਗਰ ਚੋਂ ਪੰਜਾਹ ਸਾਲ ਦੀ ਅਵਸਥਾ ਹੋਣ ਤੋਂ ਬਾਅਦ ਇਹ ਪ੍ਰਣ ਕਰ ਲਿਆ ਵੀ ਛੇ ਮਹੀਨੇ ਤੀਰਥ ਯਾਤਰਾ ਕਰਿਆ ਕਰਨੀ ਹੈ, ਛੇ ਮਹੀਨੇ ਆ ਕੇ ਘਰ 'ਚ ਰਿਹਾ ਕਰਨੀ। ਇਸ ਪ੍ਰਕਾਰ ਮਹਾਰਾਜ ਸਾਹਿਬ ਤੀਰਥ ਯਾਤਰਾ ਵਾਸਤੇ ਪੈਦਲ ਚੱਲ ਪਿਆ ਕਰਨ ਅਤੇ ਰਸਤੇ ਦੇ ਵਿੱਚ ਕਿਸੇ ਦੇ ਘਰ ਦਾ ਅੰਨ ਨਹੀਂ ਖਾਣਾ, ਆਪਣੇ ਪਾਸ ਹੀ ਖਾਣ ਪੀਣ ਵਾਸਤੇ ਲੈ ਜਾਣਾ। ਇਉਂ ਤੀਰਥ ਯਾਤਰਾ ਕਰਕੇ ਵਾਪਸ ਆ ਕੇ ਹਰਿਦੁਆਰ ਹਮੇਸ਼ਾ ਲਈ ਜਾਣਾ ਛੇ ਮਹੀਨੇ ਬਾਅਦ। ਇਉਂ ਮਹਾਰਾਜ ਸਾਹਿਬ ਜੀ ਉੱਨੀ ਵਾਰ ਸਾਧ ਸੰਗਤ ਜੀ ਗੰਗਾ 'ਚ ਗਏ। ਗੰਗਾ 'ਚ ਇਸ਼ਨਾਨ ਕਰਕੇ ਹਮੇਸ਼ਾ ਵਾਪਸ ਆਉਂਦੇ, ਉਹਨਾਂ ਵਰਤ ਆਦਿਕ ਰੱਖਣੇ ਅਤੇ ਪਰਮੇਸ਼ਰ ਨੂੰ ਅਰਾਧਨਾ ਕਹੇ ਪਰਮੇਸ਼ਰ ਸਾਨੂੰ ਆਪ ਦੀ ਪ੍ਰਾਪਤੀ ਹੋਵੇ। ਇਸ ਪ੍ਰਕਾਰ ਜਦੋਂ ਉੱਨੀ ਵਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਏ, ਵੀਹਵੀਂ ਵਾਰ ਜਦੋਂ ਹਰਿਦੁਆਰ ਤੋਂ ਆ ਰਹੇ ਸਨ ਆਪ, ਰਸਤੇ ਵਿੱਚ ਇੱਕ ਬ੍ਰਹਮਚਾਰੀ ਆਪ ਜੀ ਨੂੰ ਮਿਲਿਆ। ਬ੍ਰਹਮਚਾਰੀ ਦੇ ਨਾਲ ਮਿਲ ਕੇ ਮਹਾਰਾਜ ਜਦੋਂ ਆਉਣ ਲੱਗੇ, ਇੱਕ ਦੁਰਗਾ ਨਾਮੇ ਬ੍ਰਾਹਮਣ ਸੀ, ਉਹ ਰਸਤੇ ਦੇ ਵਿੱਚ ਇੱਕ ਥਾਂ ਵਿੱਚ ਆਇਆਂ ਦੀਆਂ ਯਾਤਰੀਆਂ ਵਾਸਤੇ ਸਰਾਂ ਬਣਾਈ ਸੀ ਉਹਦੀ, ਉਹ ਬ੍ਰਾਹਮਣ ਉੱਥੇ ਰਿਹਾ ਕਰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਲੇਟੇ ਹੋਏ ਸਨ, ਲੇਟਿਆਂ ਨੂੰ ਵੇਖ ਕੇ ਕੋਲੇ ਆ ਕੇ ਬ੍ਰਾਹਮਣ ਬੈਠ ਗਿਆ। ਮਹਾਰਾਜ ਚਰਨਾਂ 'ਚ ਪਦਮ ਚਮਕਦਾ, ਚਮਕਦਾ ਪਦਮ ਵੇਖ ਕੇ ਕਹਿਣ ਲੱਗਾ ਕਿ ਇਹ ਜਾਂ ਤਾਂ ਵਿਸ਼ਨੂੰ ਭਗਵਾਨ ਦੇ ਹੁੰਦਾ ਹੈ ਜਾਂ ਕੋਈ ਚੱਕਰਵਰਤੀ ਪਾਤਸ਼ਾਹ ਹੋਵੇ ਉਹਦੇ ਹੁੰਦਾ ਹੈ। ਇਹਨਾਂ ਦੇ ਉਹ ਪ੍ਰਤਾਪ ਕੋਈ ਨਜ਼ਾਰਾ ਨਹੀਂ ਇਸ ਵਕਤ ਆ ਰਿਹਾ। ਕੀ ਕਾਰਨ ਹੈ ਜਿਹੜਾ ਮਹਾਰਾਜ ਸਾਹਿਬ ਦੇ ਪਦਮ ਹੈ ਚਰਨਾਂ 'ਚ, ਇਹਦਾ ਫਲ ਜ਼ਰੂਰ ਮਿਲਣਾ ਚਾਹੀਦਾ, ਜੇ ਅੱਗੇ ਨਹੀਂ ਮਿਲਿਆ ਤਾਂ ਅਗਾਂਹ ਨੂੰ ਮਿਲੇਗਾ। ਇਸ ਖਿਆਲ ਵਿੱਚ ਬੈਠਾ ਬ੍ਰਾਹਮਣ ਮਹਾਰਾਜ ਦੇ ਚਰਨਾਂ ਦੀ ਰੇਖਾ ਨੂੰ ਵੇਖ ਰਿਹਾ। ਸਤਿਗੁਰੂ ਸਾਹਿਬ ਜੀ ਲੇਟੇ ਹੋਏ ਬਿਰਾਜੇ ਹੋਏ ਉੱਠੇ, ਚੱਲਣ ਵਾਲੇ ਜਾਂ ਤਿਆਰ ਬ੍ਰਾਹਮਣ ਨੂੰ ਕੋਈ ਦਾਨ ਦੇਣ ਲੱਗੇ। ਉਹ ਕਹਿਣ ਲੱਗਾ, ਮਹਾਰਾਜ ਹੁਣ ਨਹੀਂ ਮੈਂ ਦਾਨ ਲੈਣਾ, ਉਦੋਂ ਦਾਨ ਲਵਾਂਗਾ ਜਦੋਂ ਤੁਹਾਡੇ ਚਰਨਾਂ 'ਚ ਪਦਮ ਹੈ, ਇਹਦਾ ਜਦੋਂ ਫਲ ਪ੍ਰਗਟ ਹੋਵੇ। ਸਤਿਗੁਰੂ ਮਹਾਰਾਜ ਸਾਹਿਬ ਜੀ ਇਸ ਤਰ੍ਹਾਂ ਬ੍ਰਾਹਮਣ ਤੋਂ ਸੁਣ ਕੇ ਉੱਥੇ ਚੱਲ ਪਏ। ਬ੍ਰਹਮਚਾਰੀ ਵੀ ਨਾਲ ਹੀ ਤੁਰਿਆ ਆਉਂਦਾ ਹੈ। ਵੀਹਵੀਂ ਯਾਤਰਾ ਕਰਕੇ ਮਹਾਰਾਜ ਨਗਰ 'ਚ ਆਏ। ਉਹ ਬ੍ਰਹਮਚਾਰੀ ਦਾ ਇੰਨਾ ਮਹਾਰਾਜ ਨਾਲ ਮਿਲਾਪ ਹੋ ਗਿਆ, ਉਹ ਪ੍ਰੇਮ ਦੇ ਨਾਲ ਸਤਿਗੁਰਾਂ ਦੇ ਬਾਸਰ ਕੇ ਨਗਰ 'ਚ ਘਰ 'ਚ ਹੀ ਆ ਗਿਆ। ਇੱਥੇ ਘਰ 'ਚ ਆਏ, ਕੋਠੇ ਦੇ ਉੱਤੇ ਆਸਣ ਲੱਗੇ ਹੋਏ ਹੈ, ਬ੍ਰਹਮਚਾਰੀ ਬੈਠਾ ਹੈ। ਗੁਰੂ ਸਾਹਿਬ ਉਹਨਾਂ ਦੀ ਸੇਵਾ ਅੰਨ ਪਾਣੀ ਦੀ ਕੀਤੀ। ਉਹ ਕੋਈ ਪ੍ਰਸੰਗ ਚੱਲ ਪਿਆ ਐਸਾ, ਕਹਿਣ ਲੱਗਾ ਜੀ ਤੁਹਾਡਾ ਗੁਰੂ ਕੌਣ ਹੈ?
ਉਸ ਵੇਲੇ ਮਹਾਰਾਜ ਗੁਰੂ ਅਮਰਦਾਸ ਜੀ ਨੇ ਕਿਹਾ ਵੀ ਗੁਰੂ ਅਜੇ ਅਸੀਂ ਧਾਰਨ ਨਹੀਂ ਕੀਤਾ, ਗੁਰੂ ਧਾਰਨ ਦੀ ਤਲਾਸ਼ ਵਿੱਚ ਹੈ। ਇਹ ਗੱਲ ਸੁਣ ਕੇ ਬ੍ਰਹਮਚਾਰੀ ਨੂੰ ਬੜਾ ਦੁੱਖ ਮੰਨਿਆ। ਕਹਿਣ ਲੱਗਾ, ਓਹੋ, ਮੈਂ ਤੁਸੀਂ ਨਿਗੁਰੇ ਹੋ, ਤੁਹਾਡੀ ਸੰਗਤ ਕਰਦਾ ਰਿਹਾ, ਤੁਹਾਡੇ ਹੱਥੋਂ ਅੰਨ ਪਾਣੀ ਖਾਂਦਾ ਰਿਹਾ, ਮੇਰਾ ਜਪ ਤਪ ਕੀਤਾ ਸਾਰਾ ਬਰਾਨ ਹੋ ਗਿਆ। ਉਹ ਦੁਖੀ ਹੋ ਕੇ ਰਿਹਾ ਨਹੀਂ, ਉਹ ਉੱਥੇ ਵੇਲੇ ਚਲਿਆ ਗਿਆ ਰਾਤ ਨੂੰ ਹੀ ਘਰ ਚੋਂ। ਮਹਾਰਾਜ ਸਾਹਿਬ ਨੂੰ ਬੜਾ ਪਛਤਾਵਾ ਲੱਗਾ ਕਿ ਦੇਖੋ ਗੁਰੂ ਤੇ ਹੀਣੇ ਹੋਣੇ ਕਰਕੇ ਕਿੰਨੀ ਹਾਲਤ ਢਿੱਲੀ ਹੈ। ਉਸ ਵੇਲੇ ਆਪਦੀ ਇਹ ਲਿਵ ਲੱਗ ਗਈ ਕਿ ਗੁਰੂ ਜ਼ਰੂਰ ਧਾਰਨਾ ਚਾਹੀਦਾ। ਫਿਰ ਚਿੱਤ ਵਿੱਚ ਇਹ ਖਿਆਲ ਕੀਤਾ ਕਿ ਗੁਰੂ ਕਿਹਨੂੰ ਧਾਰੀਏ। ਇਸ ਖਿਆਲ ਵਿੱਚ ਲੱਗਿਆ ਹੋਇਆ ਮਹਾਰਾਜ ਸਾਹਿਬ ਜੀ ਰਾਤ ਨੂੰ ਸੁੱਤੇ ਨਹੀਂ, ਸਾਰੀ ਰਾਤ ਬੈਰਾਗ ਕਰਦੇ ਰਹੇ, ਜਾਗਦੇ ਬੈਠੇ ਰਹੇ। ਉਸ ਵੇਲੇ ਬੀਬੀ ਜਿਹੜੀ ਗੁਰੂ ਅਮਰ ਅੰਗਦ ਸਾਹਿਬ ਜੀ ਦੀ ਪੁੱਤਰੀ ਬੀਬੀ ਅਮਰੋ ਜੀ ਦੇ ਭਤੀਜੇ ਨੂੰ ਵਿਆਹੀ ਸੀ ਇਹਨਾਂ ਦਿਆਂ ਨੂੰ, ਉਹ ਬੀਬੀ ਨੂੰ ਤੜਕੇ ਉੱਠੀ, ਸਵਾ ਪਹਿਰ ਦੇ ਤੜਕੇ ਉੱਠ ਕੇ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਆਪਦਾ Nitnem ਕੀਤਾ। ਫਿਰ ਹੌਲੀ ਹੌਲੀ ਘਰ ਦੇ ਵਿੱਚ ਬੈਠੀ ਦੁੱਧ ਰਿੜਕਣ ਲੱਗੀ ਹੈ ਤੇ Kirtan ਕਰਦੀ ਹੈ। Kirtan ਕਰਦੀ ਹੋਈ ਇਹ ਸ਼ਬਦ ਗਾਉਂਦੀ ਹੈ ਕਿ ਹਰ ਬਿਸਰ ਤੇਰੇ ਗੁਣ ਗਲਿਆ, ਚਿਤ ਚੇਤਸ ਕੀਨੀ ਬਾਵਰਿਆ, ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ, ਰਸ ਚੋਗ ਚੁਗਨ ਫਾਸੇ, ਛੂੜ ਸਮੂੜੇ ਕਵਰ ਗੁਣੀ। ਇਸ ਪ੍ਰਕਾਰ ਦੀਆਂ ਤੁਕਾਂ ਬੀਬੀ ਗਾਉਂਦੀ ਹੈ। ਗੁਰੂ ਅਮਰਦਾਸ ਸਾਹਿਬ ਨੂੰ ਠੰਡ ਪੈ ਗਈ ਉਹ ਤੁਕਾਂ ਸੁਣਨ ਤੋਂ। ਮਹਾਰਾਜ ਸਾਹਿਬ ਜਿੰਨਾ ਚਿਰ ਹਨੇਰਾ ਰਿਹਾ ਓਨਾ ਚਿਰ ਓਹਲੇ ਖੜ੍ਹੇ ਉਸ ਬੀਬੀ ਤੋਂ ਉਹ ਪਾਠ ਸੁਣਦੇ ਰਹੇ ਸ਼ਬਦ ਦਾ। ਤੇ ਫਿਰ ਮਹਾਰਾਜ ਪਾਸ ਆ ਗਏ, ਦਿਨ ਚੜ੍ਹੇ ਚਾਨਣ ਹੋਏ ਤਾਂ ਕਹਿਣ ਲੱਗੇ, ਬੀਬੀ ਇਹ ਸ਼ਬਦ ਫੇਰ ਪੜ੍ਹ ਕੇ ਸੁਣਾਓ। ਬੀਬੀ ਨੇ ਪਹਿਲਾਂ ਤਾਂ ਸੰਕੋਚ ਕੀਤਾ, ਫੇਰ ਇਹਨਾਂ ਬਜ਼ੁਰਗਾਂ ਦੀ ਆਗਿਆ ਮੰਨ ਕੇ ਬੀਬੀ ਜੀ ਨੂੰ ਗਾ ਕੇ ਸੁਣਾਇਆ। ਕਹਿਣ ਲੱਗੀ, ਬੀਬੀ ਇਹ ਸ਼ਬਦ ਜਿਹੜਾ ਸਾਡੇ ਮਨ ਦੀ ਹਾਲਤ ਦੱਸੀ ਹੈ, ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਦੇਵੇ ਤਾਂ ਨਾਨਕ ਤ੍ਰਿਸ਼ਨੁ ਦੇਹਾ। ਇਹ ਸਾਡੀ ਹਾਲਤ ਕਹੀ ਹੈ, ਇਹ ਕਿਹਨਾਂ ਨੂੰ ਉਚਾਰਿਆ ਹੋਇਆ ਹੈ? ਉਸ ਵੇਲੇ ਕਿਹਾ ਬੀਬੀ ਨੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਸ਼ਬਦ ਉਚਾਰਨ ਕੀਤਾ ਹੋਇਆ ਹੈ। ਕਹਿਣ ਲੱਗੇ ਸਾਡੇ ਪਿਤਾ ਦੀ ਹਜ਼ੂਰੀ ਵਿੱਚ ਇਹ ਹਮੇਸ਼ਾ ਲਈ ਇਹਦਾ Kirtan ਗਾਇਆ ਜਾਂਦਾ ਹੈ। ਉਹ ਮੈਂ ਹਜ਼ੂਰੀ ਜਿਹੜੇ Kirtan ਗਾਇਆ ਜਾਂਦਾ ਹੈ ਉਹ ਮੈਂ ਕੰਠ ਕੀਤੇ ਹੋਏ ਸ਼ਬਦ ਹੈ, ਇਸ ਕਰਕੇ ਮੈਂ ਅੰਮ੍ਰਿਤ ਵੇਲੇ ਇਹਨਾਂ ਦਾ Kirtan ਕਰਦੀ ਹਾਂ ਤੇ ਪਾਠ ਕਰਦੀ ਹਾਂ। ਸੁਣ ਕੇ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਬਾਬਤ ਤਾਂਘ ਕੀਤੀ ਗੁਰੂ ਅਮਰਦਾਸ ਸਾਹਿਬ ਨੇ। ਮਹਾਰਾਜ ਮਾਤਾ ਬੀਬੀ ਜੀ ਕਹਿਣ ਲੱਗੇ, ਮਹਾਰਾਜ ਉਹ ਤਾਂ ਜੋਤੀ ਜੋਤ ਸਮਾ ਗਏ, ਸੱਚਖੰਡ ਚਲੇ ਗਏ ਹੈ। ਉਹਨਾਂ ਨੇ ਸਾਡੇ ਪਿਤਾ ਜੀ ਨੂੰ ਗੁਰਤਾ ਗੱਦੀ ਬਖਸ਼ੀ ਹੈ ਗੁਰੂ ਅੰਗਦ ਸਾਹਿਬ ਨੂੰ, ਉਹ ਖਡੂਰ ਸਾਹਿਬ 'ਚ ਨਿਵਾਸ ਕਰਦੇ ਹੈ। ਇਹ ਕਹਿਣ ਲੱਗੇ ਬੀਬੀ ਜੀ ਉਹਨਾਂ ਦੇ ਮੈਨੂੰ ਦਰਸ਼ਨ ਕਰਾਓ। ਬੀਬੀ ਨੇ ਕਿਹਾ ਕਿ ਮਹਾਰਾਜ ਇਉਂ ਬੇਨਤੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਪਿਤਾ ਦੀ ਆਗਿਆ ਹੈ ਕਿ ਬੀਬੀ ਜਿੰਨਾ ਚਿਰ ਅਸੀਂ ਨਾ ਬੁਲਾਈਏ ਓਨਾ ਚਿਰ ਸਹੁਰੇ ਘਰ ਚੋਂ ਵਾਪਸ ਨਹੀਂ ਆਉਣਾ, ਅਤੇ ਜਦੋਂ ਆ ਜਾਓ ਜਿੰਨਾ ਚਿਰ ਨਾ ਭੇਜੀਏ ਓਨਾ ਚਿਰ ਆਪੋ ਨਹੀਂ ਜਾਣਾ।
ਇਹ ਆਗਿਆ ਹੈ। ਪਰ ਆਪ ਜੀ ਦਾ ਇਹ ਕਾਰਜ ਹੈ। ਮੈਂ ਮਹਾਰਾਜ ਮਹਾਰਾਜ ਨੂੰ ਜਦੋਂ ਬੇਨਤੀ ਕੀਤੀ ਗੁਰੂ ਅਮਰਦਾਸ ਸਾਹਿਬ ਨੇ, ਉਸ ਵੇਲੇ ਬੀਬੀ ਨੂੰ ਤਿਆਰੀ ਕੀਤੀ, ਡੋਲੇ ਲੈ ਕੇ ਹੌਲੀ ਹੌਲੀ ਖਡੂਰ ਸਾਹਿਬ ਇੱਥੇ ਆਈ ਤੇ ਗੁਰੂ ਅਮਰਦਾਸ ਜੀ ਨੂੰ ਬਾਹਰ ਬਿਠਾਇਆ ਸੀ ਕਿ ਮਹਾਰਾਜ ਦਾ ਰੁੱਖ ਵੇਖ ਕੇ ਮਹਾਰਾਜ ਫੇਰ ਸੱਦਾਂਗੀ। ਬੀਬੀ ਜਦੋਂ ਘਰ 'ਚ ਆ ਕੇ ਮਿਲੀ, ਮਹਾਰਾਜ ਨੂੰ ਨਮਸਕਾਰ ਕੀਤੀ। ਸੱਚੇ ਪਾਤਸ਼ਾਹ ਕਹਿਣ ਲੱਗੇ, ਬੀਬੀ ਬੁਲਾਏ ਤੋਂ ਬਿਨਾਂ ਕਿਉਂ ਆਈ ਹੈ? ਇਹ ਜਦੋਂ ਬਚਨ ਗੁਰੂ ਅੰਗਦ ਸਾਹਿਬ ਨੇ ਕਹੇ ਤੇ ਫੇਰ ਇਹ ਬਚਨ ਕਿਹਾ ਦੂਜਾ ਵੀ ਜਿਨ੍ਹਾਂ ਨੂੰ ਨਾਲ ਲਿਆਈ ਉਹਨੂੰ ਬਾਹਰ ਕਿਉਂ ਛੱਡਿਆ ਹੀ ਹੈ? ਉਸ ਵੇਲੇ ਸਤਿਗੁਰਾਂ ਦੀ ਪ੍ਰਸੰਨਤਾ ਜਾਣ ਕੇ ਬੀਬੀ ਨੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਆਦਮੀ ਭੇਜ ਕੇ ਬੁਲਾ ਲਿਆ। ਮਹਾਰਾਜ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਬੀਬੀ ਅਮਰੋ ਦੇ ਸਹੁਰੇ ਦੇ ਭਰਾ ਤਾਂ ਸਨਗੇ, ਪਤਿਓਰੇ ਲੱਗਦੇ ਸਨ ਬੀਬੀ ਦੇ। ਗੁਰੂ ਮਹਾਰਾਜ ਸਾਹਿਬ ਸਾਕ ਜਾਣ ਕਰਕੇ ਆਪ ਗੁਰੂ ਅੰਗਦ ਸਾਹਿਬ ਸੰਸਾਰੀ ਮਰਜ਼ਾਦਾ ਜਾਣ ਕੇ ਇਹਨੂੰ ਭੁਜਾ ਪਸਾਰ ਕੇ ਮਿਲਣਾ ਚਾਹਿਆ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਹਾਰਾਜ ਸਾਹਿਬ ਦੇ ਚਰਨ ਪਕੜ ਲਏ ਕਿ ਮਹਾਰਾਜ ਮੈਂ ਤਾਂ ਆਪਦੇ ਦਾਸਾਂ ਦਾ ਦਾਸ ਹਾਂ, ਮੈਂ ਆਪਦੇ ਗਲ ਨਾਲ ਨਹੀਂ ਲੱਗ ਸਕਦਾ। ਉਸ ਵੇਲੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਿਆਰ ਕੀਤਾ, ਇਹਨਾਂ ਨੂੰ ਬੈਠਿਆ ਸਤਿਕਾਰ ਕਰਾਇਆ। ਸਤਿਕਾਰ ਕਰਨ ਤੋਂ ਬਾਅਦ ਇਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਆਪ ਦੀ ਸਿੱਖੀ ਲੈਣ ਵਾਸਤੇ ਮੈਂ ਆਪਦੇ ਚਰਨਾਂ 'ਚ ਆਇਆ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਅੰਮ੍ਰਿਤ ਰੂਪ ਉਪਦੇਸ਼ ਬਖਸ਼ਿਆ। ਉਸ ਉਪਦੇਸ਼ ਦੇ ਕੇ ਸੱਚੇ ਪਾਤਸ਼ਾਹ ਨੇ ਆਗਿਆ ਕੀਤੀ ਕਿ ਆਹ ਦੋ ਤਿੰਨ ਬੈਠੇ ਰਹੇ ਦੀਵਾਨ ਵਿੱਚ, ਜੋ ਦੀਵਾਨ ਸਜਿਆ ਕਰੇ ਉਦੋਂ Kirtan ਸੁਣਿਆ ਕਰਨ, ਸਤਿਗੁਰਾਂ ਦੇ ਉਪਦੇਸ਼ ਸੁਣਿਆ ਕਰਨ। ਫਿਰ ਕਿਹਾ ਜੀ ਮੈਨੂੰ ਕੋਈ ਸੇਵਾ ਬਖਸ਼ੋ। ਸਤਿਗੁਰੂ ਮਹਾਰਾਜ ਸਾਹਿਬ ਨੇ ਕੋਈ ਆਗਿਆ ਨਾ ਸੇਵਾ ਦੀ ਕੀਤੀ। ਫਿਰ ਲਾਂਗੜੀਆਂ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਕੋਈ ਸੇਵਾ ਬਖਸ਼ੋ। ਲੰਗੜੀਆਂ ਨੇ ਕਿਹਾ ਕਿ ਤੁਸੀਂ ਜਲ ਦੀ ਸੇਵਾ ਕਰਿਆ ਕਰੋ। ਉਸ ਵੇਲੇ ਫਿਰ ਮਹਾਰਾਜ ਜਿੰਨਾ ਜਲ 'ਚ ਲੋੜ ਪਿਆ ਹੋਵੇ ਨਾ, ਜਲ ਦੀ ਪਿਆ ਕਰੇ ਲੋੜ, ਉਹਨਾਂ ਜਲ ਲੰਗਰ ਵਾਸਤੇ ਲਿਆ ਕੇ ਦੇਣਾ। ਇਹ ਬੀਬੀ ਅਮਰੋ ਜੀ ਦੇ ਨਾਂ 'ਤੇ ਖੂਹ ਹੈ ਜਿਹੜਾ ਮਹਾਰਾਜ ਸਾਹਿਬ ਦੇ ਸਥਾਨ ਵਿੱਚ ਲੱਗਾ ਹੋਇਆ ਹੈ, ਜੋ ਜਿੱਥੇ ਮਹਾਰਾਜ ਸਾਹਿਬ ਜੋਤੀ ਜੋਤ ਸਮਾਏ ਹੈ, ਉਹ ਗੁਰਦੁਆਰਾ ਸਾਹਿਬ ਅੰਗੀਠਾ ਸਾਹਿਬ ਜੀ ਦਾ ਉੱਤੇ ਨਾਮ ਲਿਖਿਆ ਹੁਣ ਉਹ ਸ੍ਰੀ ਦਰਬਾਰ ਸਾਹਿਬ ਹੈ ਮਹਾਰਾਜ ਦਾ, ਗੁਰੂ ਅੰਗਦ ਸਾਹਿਬ ਦਾ। ਉਸ ਦੇ ਅੱਗੇ ਜੋ ਖੂਹ ਹੈ ਉਹ ਬੀਬੀ ਅਮਰੋ ਜੀ ਦੇ ਨਾਮ 'ਤੇ ਬੀਬੀ ਜੀ ਨੇ ਸੇਵਾ ਕਰਵਾਈ ਸੀ ਖੂਹ ਦੀ, ਇਸ ਕਰਕੇ ਉਸ ਖੂਹ ਦਾ ਨਾਮ ਬੀਬੀ ਅਮਰੋ ਜੀ ਦਾ ਖੂਹ ਹੈ। ਉਸ ਖੂਹ ਤੋਂ ਲੰਗਰ ਦੀ ਜਿੰਨੀ ਸੇਵਾ ਹੋਇਆ ਕਰੇ ਜਲ ਦੀ, ਗੁਰੂ ਅਮਰਦਾਸ ਸਾਹਿਬ ਭਰ ਕੇ ਲਿਆਇਆ ਕਰਨ। ਅਤੇ ਫੇਰ ਸਿੱਖ ਇਸ਼ਨਾਨ ਕਰਾਉਣ ਵਾਲੇ ਜਿਹੜੇ ਸਨ ਭਾਈ ਜੀਵਾ ਜੀ ਮਹਾਰਾਜ ਦੇ, ਉਹਨਾਂ ਨੂੰ ਕਿਹਾ ਕਿ ਸਾਨੂੰ ਇਸ਼ਨਾਨ ਦੀ ਸੇਵਾ ਗੁਰੂ ਸਾਹਿਬ ਦੀ ਦੇ ਦਿਓ। ਮਹਾਰਾਜ ਸਾਹਿਬ ਗਾਗਰ ਹਮੇਸ਼ਾ ਲਈ ਬਿਆਸਾ ਵਿੱਚੋਂ ਮੰਗਵਾ ਕੇ ਇਸ਼ਨਾਨ ਕਰਿਆ ਕਰਦੇ। ਇਸ ਪ੍ਰਕਾਰ ਮਹਾਰਾਜ ਨੂੰ ਉਹ ਸੇਵਾ ਗੁਰੂ ਅਮਰਦਾਸ ਸਾਹਿਬ ਨੇ ਉਹ ਸਿੱਖ ਜੀਵੇ ਤੋਂ ਲੈ ਲਈ। ਰੋਜ਼ ਗਾਗਰ ਭਰ ਕੇ ਲਿਆਉਣੀ ਬਿਆਸਾ ਤੋਂ ਸਵਾ ਪਹਿਰ ਦੇ ਤੜਕੇ ਗੁਰੂ ਸਾਹਿਬ ਇਸ਼ਨਾਨ ਕਰਿਆ ਕਰਦੇ। ਪਹਿਲੀ ਰਾਤ ਹੀ ਜਾ ਕੇ ਗਾਗਰ ਭਰ ਕੇ, ਵੇਖੋ ਗੋਇੰਦਵਾਲ ਸਾਹਿਬ ਦੇ ਪਾਸੋਂ ਛੇ ਮੀਲ ਹੈ ਤਕਰੀਬਨ ਇੱਥੋਂ, ਉੱਥੋਂ ਬਿਆਸਾ ਚੋਂ ਭਰ ਕੇ ਗਾਗਰ ਲਿਆਉਣੀ ਤੇ ਜਪ ਸਾਹਿਬ ਦਾ ਪਾਠ ਕਰਦੇ ਆਉਣਾ। ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਸੇਵਾ ਕਰਦੇ। ਤੇ ਗਰੀਬ ਨਵਾਜ਼ ਜੀ ਇੱਕ ਸਾਲ ਜਦੋਂ ਸੇਵਾ ਹੋ ਗਈ ਹੋਇਆ, ਸਾਲ ਤੋਂ ਬਾਅਦ ਇੱਕ ਡੇਢ ਗਜ ਰੁਮਾਲ ਆਪ ਜੀ ਨੂੰ ਸਿਰੋਂ ਪਾ ਬਖਸ਼ਿਆ।
ਉਹ ਸਤਿਗੁਰਾਂ ਦਾ ਸਿਰੋਪਾਉ ਜਾਣ ਕੇ ਮਹਾਰਾਜ ਸੀਸ ਉੱਤੇ ਹੀ ਸਜਾ ਲੈਂਦੇ। ਇਸੇ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਗਿਆਰਾਂ ਸਾਲ ਸੇਵਾ ਕੀਤੀ ਪੂਰੀ, ਹਮੇਸ਼ਾ ਲਈ ਬਰਾਜਣਾ ਛੱਡ ਦਿੱਤਾ, ਦੁਨੀਆ ਨਾਲ ਗੱਲਬਾਤ ਛੱਡ ਦਿੱਤੀ, ਕਿਸੇ ਨਾਲ ਬਚਨ ਨਹੀਂ ਕਰਦੇ। ਸੰਗਤ ਵਿੱਚੋਂ ਜੋ ਭੋਜਨ ਮਿਲਦਾ ਛਕ ਕੇ ਪੰਗਤ 'ਚ ਬੈਠ ਕੇ ਸੇਵਾ ਵਿੱਚ ਹਰ ਵਕਤ ਲੱਗੇ ਰਹਿੰਦੇ ਹੈ। ਸ੍ਰੀ ਜਪੁ ਸਾਹਿਬ ਦੇ ਚੁਰਾਸੀ ਪਾਠ ਹਮੇਸ਼ਾ ਲਈ ਕਰਦੇ ਹੈ। ਇਹ ਜਿਹੜਾ ਥੜਾ ਸਾਹਿਬ ਬਣਿਆ ਨਾ ਗੁਰੂ ਅਮਰਦਾਸ ਸਾਹਿਬ ਦਾ ਉਰਲੇ ਪਾਸੇ, ਉਸ ਥਾਂ 'ਤੇ ਬੈਠ ਕੇ ਮਹਾਰਾਜ ਸਾਹਿਬ ਜਦੋਂ ਸੇਵਾ ਤੋਂ ਵਿਹਲੇ ਹੁੰਦੇ ਇੱਥੇ ਬੈਠ ਕੇ Simran ਕਰਿਆ ਕਰਦੇ। ਇਸ ਪ੍ਰਕਾਰ ਸਮਾਂ ਗੁਜ਼ਰ ਗਿਆ। ਜਦੋਂ ਗਿਆਰਾਂ ਸਾਲ ਸੇਵਾ ਕਰਦਿਆਂ ਨੂੰ ਹੋ ਗਏ, ਹੱਥਾਂ ਵਿੱਚ ਸਾਧ ਸੰਗਤ ਜੀ ਪਾਣੀ ਦੇ ਨਾਲ ਬਹੁਤ ਸਾਰੇ ਜ਼ਖਮ ਹੋ ਗਏ, ਅਟਣ ਪੈ ਗਏ ਅਤੇ ਇਸੇ ਪ੍ਰਕਾਰ ਚਰਨਾਂ ਦੇ ਵਿੱਚ ਬਿਰਨ ਜ਼ਖਮ ਹੋ ਗਏ, ਪਰ ਕੋਈ ਪਰਵਾਹ ਨਹੀਂ ਕਰਦੇ। ਸਿਰ ਵਿੱਚ ਚਾਂਦੀ ਪੈ ਗਈ ਜਲ ਢੋਂਦਿਆਂ ਢੋਂਦਿਆਂ। ਉਹ ਦਸਤਾਰ ਸੀਸ ਦੇ ਉੱਤੇ ਗੁਰੂ ਸਾਹਿਬ ਦਿੱਤੇ ਗਿਆਰਾਂ ਰੁਮਾਲ ਸੀਸ ਦੇ ਸਜਾ ਕੇ ਮੁਕਟ ਵਾਂਗੂ ਉੱਤੇ ਰੱਖ ਕੇ ਸੇਵਾ ਕਰੀ ਜਾਂਦੇ ਹੈ। ਇਹੋ ਜਦੋਂ ਸੇਵਾ ਕਰਦੇ ਹੋ ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਗਿਆਰਾਂ ਸਾਲ ਹੋ ਗਏ ਤੇ ਸਾਧ ਸੰਗਤ ਜੀ ਉਹ ਦਿਹਾੜਾ ਆਇਆ ਬਾਰ੍ਹਵੇਂ ਸਾਲ ਦਾ। ਗੁਰੂ ਮਹਾਰਾਜ ਸਾਹਿਬ ਦੀ ਉਮਰ ਉਸ ਵੇਲੇ ਜੋ ਸੇਵਾ 'ਚ ਆਇਆ ਇਕਹੱਤਰ ਸਾਲ ਦੀ ਉਮਰ ਲਿਖਿਆ ਹੋਇਆ ਹੈ, ਸਵਈਆਂ 'ਚ ਆਉਂਦਾ ਹੈ ਕਿ ਇਕਹੱਤਰ ਸਾਲ ਦੀ ਉਮਰ ਪੂਰੀ ਹੋ ਗਈ, ਬਹੱਤਰਵਾਂ ਚੜ੍ਹਿਆ ਸੀ ਜਿਸ ਵਕਤ ਮਹਾਰਾਜ ਸਾਹਿਬ ਸੇਵਾ 'ਚ ਲੱਗੇ ਹੈ। ਇਸ ਪ੍ਰਕਾਰ ਚੁਰਾਸੀ ਸਾਲ ਤੱਕ ਮਹਾਰਾਜ ਸਾਹਿਬ ਜੀ ਨੇ ਸੇਵਾ ਕੀਤੀ, ਬਿਰਧ ਅਵਸਥਾ 'ਚ ਹੁੰਦਿਆਂ ਹੋਇਆਂ ਸੇਵਾ ਉਹੀ ਜਿਹੀ ਕੀਤੀ ਨੌਜਵਾਨ ਵੀ ਕੋਈ ਨਹੀਂ ਕਰ ਸਕਦੇ, ਐਸੀ ਸੇਵਾ ਸਤਿਗੁਰੂ ਜੀ ਨੇ ਕੀਤੀ। ਹਰ ਵਕਤ ਸੇਵਾ 'ਚ ਤਤਪਰ ਰਹਿਣਾ, ਲੋਕਾਂ ਨੂੰ ਕਿਸੇ ਨੂੰ ਮਖੌਲ ਕਰਨੇ ਵੀ ਇਹਨੂੰ ਇਹ ਕੁੜਮਾਂ ਦੇ ਘਰ ਆ ਕੇ ਰਹਿੰਦੇ ਆ, ਕੋਈ ਕਿਸੇ ਦੀ ਗੱਲ ਦੀ ਪਰਵਾਹ ਨਹੀਂ ਕਰਨੀ, ਹਰ ਵਕਤ ਸੇਵਾ 'ਚ ਮਸਤ ਰਹਿਣਾ, Simran ਕਰਦੇ ਰਹਿਣਾ। ਇਸ ਪ੍ਰਕਾਰ ਸਮਾਂ ਜਦੋਂ ਗੁਜ਼ਰ ਗਿਆ, ਸਤਿਗੁਰਾਂ ਵਿੱਚ ਤਾਕਤਾਂ ਹੋ ਆਈਆਂ, ਕੁਝ ਉਹ ਸ਼ਕਤੀਆਂ ਹੋ ਆਈਆਂ। ਸ਼ਕਤੀਆਂ ਦੇ ਸਮੇਤ ਜਦੋਂ ਹੋ ਗਏ ਫਿਰ ਵੀ ਅਜਰ ਜਰ ਕੇ ਰੱਖਦੇ ਹੈ, ਗੁਰੂ ਸਾਹਿਬ ਦੀ ਆਗਿਆ 'ਚ ਹੀ ਰਹਿੰਦੇ ਹਨ। ਇੱਕ ਦਿਨ ਦੀ ਗੱਲ ਹੈ, ਜਦੋਂ ਗਿਆਰਾਂ ਸਾਲ ਸੇਵਾ ਕਰਦੇ ਹੋਏ ਬਾਰ੍ਹਵਾਂ ਸਾਲ ਚੜ੍ਹਿਆ, ਉਸ ਵਕਤ ਸਾਧ ਸੰਗਤ ਜੀ ਵਰਖਾ ਬਹੁਤ ਪੈ ਰਹੀ ਸੀ। ਸਵਾ ਪਹਿਰ ਦੇ ਤੜਕੇ ਮਹਾਰਾਜ ਸਾਹਿਬ ਗਾਗਰ ਜਲਦੀ ਲਈ ਆ ਰਹੇ ਸੀ। ਰਸਤੇ ਦੇ ਵਿੱਚ ਜਿੱਥੇ ਜਿੱਥੇ ਮਹਾਰਾਜ ਉਹ ਗਾਗਰ ਆਰਾਮ ਕਰ ਦਿੰਦੇ ਸੀ, ਉਹ ਰਾਹ ਵਿੱਚ ਦਮਦਮਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ, ਜੋ ਗੋਇੰਦਵਾਲ ਸਾਹਿਬ ਤੋਂ ਕੋਹ ਤੇ ਉਰੇ ਹੈ। ਉੱਥੇ ਮਹਾਰਾਜ ਸਾਹਿਬ ਗਾਗਰ ਰੱਖ ਕੇ ਕੋਈ ਆਰਾਮ ਕਰਿਆ ਕਰਦੇ। ਉਦੋਂ ਬਾਅਦ ਫੇਰ ਇੱਥੇ ਪੁੱਜਿਆ ਕਰਦੇ ਇਸ਼ਨਾਨ ਦੇ ਵਕਤ। ਜਿਸ ਵਕਤ ਮਹਾਰਾਜ ਸਾਹਿਬ ਗਾਗਰ ਲਈ ਆ ਰਹੇ ਸੀ, ਇਹ ਜਲਾਹੇ ਦਾ ਇੱਥੇ ਘਰ ਸੀ, ਇਹ ਬਹੁਤ ਮੀਂਹ ਪਿਆ ਹੋਇਆ ਸੀ, ਪਾਣੀ ਖੜ੍ਹਾ ਸੀ, ਉੱਤੋਂ ਵਰਖਾ ਹੋ ਰਹੀ ਸੀ। ਆਪ ਗਾਗਰ ਚੱਕੀ ਆ ਰਹੇ ਹੈ, ਚੱਕੀ ਆਉਂਦਿਆਂ ਦੇ ਗਾਗਰ ਪੈਰ ਤਿਲਕਦੇ ਜਾਂਦੇ ਆ, ਘਬੋ ਘਬੋ ਕੇ ਅੰਗੂਠੇ ਅੱਗੇ ਤੁਰਦੇ ਹੌਲੀ ਹੌਲੀ। ਚੁਰਾਸੀ ਸਾਲ ਦੀ ਅਵਸਥਾ ਹੈ ਆਪ ਜੀ ਦੀ। ਇਸ ਹਾਲਤ ਵਿੱਚ ਮਹਾਰਾਜ ਸਾਹਿਬ ਦੇ ਗਾਗਰ ਚੱਕੀ ਹੋਈ ਹੈ। ਗਾਗਰ ਚੱਕੀ ਆਉਂਦਿਆਂ ਜਦੋਂ ਇੱਥੇ ਇਹ ਜਲਾਹੇ ਦਾ ਇੱਥੇ ਕੀਲਾ ਸੀ ਤਾਣੀ ਬੁਣਨ ਵਾਲਾ, ਜਿਹੜਾ ਕਰੀਬ ਸਾਧ ਸੰਗਤ ਜੀ ਹਰਾ ਹੋਇਆ ਸੰਗਤਾਂ, ਜੋ ਗੁਰੂ ਕੇ ਬਾਗ ਦਾ ਮੋਰਚਾ ਸੀ ਉਸ ਵੇਲੇ ਦਾਸ ਨੂੰ ਦਰਸ਼ਨ ਕੀਤੇ ਸੀ, ਉਦੋਂ ਹਰਾ ਸੀ ਇਹ ਕਰੀਬ। ਇਸ ਦੇ ਵਿੱਚ ਫਲ ਲੱਗਦੇ ਸੀ, ਉਸ ਵੇਲੇ ਪੱਤੇ ਫਲ ਆਦਿਕ ਸੰਗਤਾਂ ਮੂੰਹ ਦੇ ਵਿੱਚ ਪਾਉਂਦੀਆਂ ਸੀ ਆਪ ਨੂੰ ਪਵਿੱਤਰ ਸਮਝਣ ਵਾਸਤੇ। ਉਦੋਂ ਬਾਅਦ ਇਹ ਆਪਦੀ ਉਮਰ ਪੂਰੀ ਕਰਕੇ ਸੁੱਕਿਆ ਹੈ।
ਇਹ ਜਿਹੜਾ ਕਰੀਰ ਸੀ ਮਹਾਰਾਜ ਦੇ ਚਰਨਾਂ ਨਾਲ ਲੱਗ ਕੇ, ਜਿਸ ਵੇਲੇ ਗੁਰੂ ਅਮਰਦਾਸ ਸਾਹਿਬ ਜੀ ਇੱਥੇ ਆਏ, ਇਹ ਕੀਲਾ ਸੀ ਇੱਕ ਕਰੀਰ ਦਾ, ਉਹ ਕੀਲੇ ਦੇ ਨਾਲ ਸਤਿਗੁਰੂ ਜੀ ਦਾ ਬਿਰਧ ਅਵਸਥਾ 'ਚ ਚਰਨ ਲੱਗਾ। ਲੱਗਣ ਤੋਂ ਮਹਾਰਾਜ ਦਾ ਤਿਲਕ ਗਿਆ ਸਰੀਰ, ਤਿਲਕਣ ਤੋਂ ਕੁੰਭਲ ਸੀ ਜੁਲਾਹੇ ਦੀ ਇੱਥੇ ਖੱਡੀ, ਜਿਸ ਵਿੱਚ ਬੈਠ ਕੇ ਟਾਹਣੀ ਬੁਣਿਆ ਕਰਦਾ, ਉਸ ਵਿੱਚ ਬਿਰਧ ਸਰੀਰ ਸਮੇਤ ਮਹਾਰਾਜ ਜੀ ਗਿਰ ਪਏ। ਜਿਸ ਵੇਲੇ ਡਿੱਗੇ ਬੜਾ ਭਾਰੀ ਖੜਕਾ ਹੋਇਆ, ਪਾਣੀ ਦੀ ਭਰੀ ਹੋਈ ਸੀ ਉਹ ਕੁੰਭਲ ਜਿਹੜੀ ਸੀ। ਉਸ ਵਕਤ ਮਹਾਰਾਜ ਸਾਹਿਬ ਨੇ ਗਾਗਰ ਨਹੀਂ ਡੁੱਲਣ ਦਿੱਤੀ, ਸਾਂਭ ਕੇ ਰੱਖੀ ਗਾਗਰ ਕਿ ਮਹਾਰਾਜ ਦੇ ਇਸ਼ਨਾਨ 'ਚ ਫਰਕ ਨਾ ਪੈ ਜੇ। ਉੱਧਰ ਗੁਰੂ ਸਾਹਿਬ ਮੱਲਖਾੜਾ ਸਾਹਿਬ ਜਿਹੜਾ ਸਥਾਨ ਹੈ, ਇੱਥੇ ਮਹਾਰਾਜ ਸਾਹਿਬ ਬਾਹਰ ਸੰਗਤਾਂ ਦੀ ਰੌਣਕ ਕਰਕੇ ਨਿਵਾਸ ਰੱਖਿਆ ਕਰਦੇ। ਪਹਿਲਾਂ ਛੇ ਮਹੀਨੇ ਮਹਾਰਾਜ ਸਾਹਿਬ ਜੀ ਮਾਈ ਸਭਰਾਈ ਦੇ ਗੁਰਦੁਆਰੇ ਸਾਹਿਬ ਸਮਾਧੀ ਲਾ ਕੇ ਬੈਠੇ ਰਹੇ ਸਨ। ਸੰਗਤਾਂ ਦੀ ਰੌਣਕਾਂ ਕਰਕੇ ਇੱਥੇ ਮਹਾਰਾਜ ਸਾਹਿਬ ਦਾ ਨਿਵਾਸ ਵਾਲਾ ਥਾਂ ਸੀ। ਉਸ ਜਗ੍ਹਾ ਵਿੱਚ ਸੱਚੇ ਪਾਤਸ਼ਾਹ ਜੀ ਪਰੜੇ ਤੇ ਆ ਕੇ ਖੜ੍ਹ ਗਏ ਸਨ। ਇਸ਼ਨਾਨ ਦਾ ਟਾਈਮ ਹੋਇਆ ਜਾਣ ਕੇ ਇੱਧਰ ਗੁਰੂ ਅਮਰਦਾਸ ਸਾਹਿਬ ਜੀ ਜਦੋਂ ਕੁੰਭਲ 'ਚ ਡਿੱਗੇ, ਉਸ ਵੇਲੇ ਖੜਕਾ ਹੋਇਆ ਤੇ ਜੁਲਾਹੀ ਬੋਲੀ ਕਿ ਕੌਣ ਹੈ? ਜੁਲਾਹਾ ਬੋਲਿਆ ਕੌਣ ਹੈ? ਇਹ ਜੁਲਾਹੀ ਕਹਿੰਦੀ ਉਸ ਮਹਾਰਾਜ ਨੇ ਕਿਹਾ ਸੀ ਗੁਰੂ ਕੇ ਸਿੱਖ ਹਾਂ, ਗੁਰੂ ਅਮਰਦਾਸ ਜੀ ਨੇ ਕਿਹਾ। ਇਹ ਜੁਲਾਹਾ ਕਹਿੰਦਾ ਕੌਣ ਸਿੱਖ? ਇਹਨੂੰ ਜੁਲਾਹੀ ਨੇ ਕਿਹਾ ਅਮਰੂ ਨਥਾਵਾਂ ਹੋਣਾ। ਇਹ ਕੁਵਾਕ ਕਹੇ। ਮਹਾਰਾਜ ਸਾਹਿਬ ਨੇ ਕਿਹਾ ਮੇਰੇ ਨਥਾਵਾਂ ਦੇ ਥਾਂ ਗੁਰੂ ਅੰਗਦ ਸਾਹਿਬ ਜੀ ਹਨ, ਮੈਂ ਗੁਰੂ ਵਾਲਾ ਹਾਂ, ਤੂੰ ਮੈਨੂੰ ਨਥਾਵਾਂ ਦੱਸਿਆ, ਤੂੰ ਕਮਲੀ ਹੈ, ਗੁਰੂ ਨਥਾਵਿਆਂ ਦਾ ਥਾਂ ਹੈ। ਇਹ ਜਦੋਂ ਬਚਨ ਕਹੇ ਉਹ ਜੁਲਾਹੀ ਕਮਲੀ ਹੋ ਗਈ ਉਸੇ ਵੇਲੇ। ਆਪ ਗਾਗਰ ਸੰਭਾਲ ਕੇ ਹੌਲੀ ਹੌਲੀ ਆ ਗਏ ਤੇ ਪਰੜੇ ਤੇ ਖੜ੍ਹੇ ਹਨ। ਗੁਰੂ ਸਾਹਿਬ ਨੇ, ਗੁਰੂ ਅੰਗਦ ਸਾਹਿਬ ਜੀ ਨੇ ਬਚਨ ਸੁਣ ਲਏ। ਇਸ਼ਨਾਨ ਆਪ ਜੀ ਦਾ ਕਰਾ ਦਿੱਤਾ। ਇਸ਼ਨਾਨ ਕਰਾਉਣ ਤੋਂ ਬਾਅਦ ਮਹਾਰਾਜ ਸਮਾਧੀ ਲਾ ਕੇ ਬੈਠੇ ਗੁਰੂ ਅੰਗਦ ਸਾਹਿਬ ਜੀ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਥੜੇ ਵਾਲੇ ਥਾਂ ਆ ਕੇ ਉਸੇ ਤਰ੍ਹਾਂ Simran 'ਚ ਜੁੜ ਗਏ। ਜਦੋਂ ਦਿਨ ਚੜ੍ਹਿਆ ਉਸ ਵੇਲੇ ਗੁਰੂ ਮਹਾਰਾਜ ਸਾਹਿਬ ਨੇ ਗੁਰੂ ਅਮਰਦਾਸ ਸਾਹਿਬ ਨੂੰ ਬੁਲਾਇਆ ਕਿ ਪੁਰਖਾ ਤੁਹਾਨੂੰ ਰਾਤ ਇਹ ਜੁਲਾਹੇ ਤੇ ਜੁਲਾਹੀ ਨੇ ਕੀ ਕਿਹਾ ਸੀ? ਕਹਿਣ ਲੱਗੇ ਮਹਾਰਾਜ ਸਾਨੂੰ ਕੀ ਕਹਿਣਾ ਸੀ। ਫਿਰ ਜੁਲਾਹੇ ਨੂੰ ਮਹਾਰਾਜ ਸਾਹਿਬ ਨੂੰ ਬੁਲਾਇਆ। ਜੁਲਾਹੀ ਤੇ ਜੁਲਾਹਾ ਦੋਵੇਂ ਜਦੋਂ ਆਏ, ਉਹ ਜੁਲਾਹੀ ਕਮਲੀ ਹੋ ਗਈ, ਲੀੜੇ ਪਾੜੀ ਜਾਵੇ, ਨਿਆਣਿਆਂ ਨੂੰ ਪਾੜ ਪਾੜ ਕੇ ਸਿੱਟੀ ਜਾਵੇ। ਉਸ ਵੇਲੇ ਜੁਲਾਹੇ ਨੇ ਮਹਾਰਾਜ ਸਾਹਿਬ ਦੇ ਪਾਸ ਫੜ ਕੇ ਲਿਆਂਦੀ ਤੇ ਦਰਸ਼ਨ ਕਰਨ ਗੁਰੂ ਅੰਗਦ ਸਾਹਿਬ ਦੇ ਰਾਜੀ ਹੋ ਗਏ। ਜਿਸ ਵਕਤ ਰਾਜੀ ਹੋ ਗਈ, ਕਹਿਣ ਲੱਗਾ ਮਹਾਰਾਜ ਤੁਹਾਡੇ ਸੇਵਕ ਨੇ ਇਹ ਮੇਰੀ ਜੁਲਾਹੀ ਕਮਲੀ ਕਰ ਦਿੱਤੀ ਹੈ, ਤੁਹਾਡੇ ਦਰਸ਼ਨ ਕਰਕੇ ਮਹਾਰਾਜ ਹੁਣ ਇਹ ਰਾਜੀ ਹੋਈ ਹੈ। ਸੁਣ ਕੇ ਮਹਾਰਾਜ ਨੇ ਕਿਹਾ ਭਾਈ ਇਹ ਗੁਰੂ ਕਾ ਥਾਂ ਹੋ ਗਿਆ, ਇੱਥੇ ਨਾ ਤੁਸੀਂ ਹੁਣ ਬੈਠੋ, ਤੇ ਜਿੰਨਾ ਤੁਹਾਨੂੰ ਦੇ ਦਿੰਦੇ ਹਾਂ, ਜੇ ਇੱਥੇ ਕਦੇ ਰਹੋਗੇ ਤਾਂ ਦੁਖੀ ਹੋਵੋਗੇ। ਇਹ ਬਚਨ ਕਹਿਣ ਤੋਂ ਜੁਲਾਹੇ ਨੂੰ ਜਿੰਨਾ ਮਨ ਭਾਉਂਦਾ ਸੀ ਪੈਸਾ ਗੁਰੂ ਸਾਹਿਬ ਨੂੰ ਦਵਾ ਦਿੱਤਾ ਗੁਰੂ ਅੰਗਦ ਸਾਹਿਬ ਨੇ। ਉਸ ਵਕਤ ਜੁਲਾਹਾ ਤੇ ਇੱਥੋਂ ਚਲਿਆ ਗਿਆ, ਕੂਚ ਕਰ ਗਿਆ। ਹੁਣ ਵੀ ਸੁਣਿਆ ਹੈ ਕਿ ਜੁਲਾਹੇ ਜਿਹੜੀ ਉਹਦੇ ਅੰਸ਼ ਦੇ ਹੈ, ਜੇ ਇੱਥੇ ਇੱਕ ਵਾਰੀ ਪਾਕਿਸਤਾਨ ਬਣਨ ਤੋਂ ਆਇਆ ਸੀ ਉਹ, ਉਹ ਇੱਥੋਂ ਦਾ ਪਾਣੀ ਨਾ ਪੀਵੇ। ਖਡੂਰ ਸਾਹਿਬ ਦੇ ਗੁਰੂ ਸਾਹਿਬ ਨੇ ਸਾਨੂੰ ਇੱਥੋਂ ਵਿਦਿਆ ਕੀਤਾ ਹੋਇਆ ਹੈ। ਇੰਨਾ ਭੈ ਰੱਖਦੇ ਹੋ ਜਿਹੜੇ ਲੋਕ ਹਨਗੇ ਉਹਨਾਂ ਦੀ ਅੰਸ਼ ਦੇ ਜੁਲਾਹਿਆਂ ਦੀ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਜਲਾਹੀ ਵੀ ਰਾਜੀ ਹੋ ਗਈ ਤੇ ਜਲਾਹੇ ਨੂੰ ਪਦਾਰਥ ਦੇ ਕੇ ਵਿਦਿਆ ਕਰ ਦਿੱਤਾ ਇੱਥੋਂ ਕਿ ਇਹ ਸਾਡਾ ਸਥਾਨ ਹੈ, ਇਹ ਸਾਡੇ ਜੋਤੀ ਜੋਤ ਸਮਾਉਣ ਵਾਲਾ ਥਾਂ ਬਣੇਗਾ। ਇਹ ਬਚਨ ਮਹਾਰਾਜ ਸਾਹਿਬ ਨੇ ਕੀਤੇ ਗੁਰੂ ਅੰਗਦ ਸਾਹਿਬ ਨੇ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਸ ਵੇਲੇ ਸਾਰੀ ਸੰਗਤ ਦੇ ਵਿੱਚ ਸਣੇ ਕੇਸੀ ਇਸ਼ਨਾਨ ਕਰਵਾ ਕੇ ਉਹ ਜਿਹੜਾ ਬਾਰਾਂ ਸਾਲ ਦਾ ਮੁਕਟ ਸੀ ਸਿਰ ਤੋਂ ਉਹ ਲੁਹਾ ਕੇ ਸੁੰਦਰ ਦਸਤਾਰ ਸਜਵਾਈ। ਉਸ ਵੇਲੇ ਦੇ ਕੇਸ ਉਖੜੇ ਹੋਏ ਸਾਧ ਸੰਗਤ ਜੀ ਗੋਇੰਦਵਾਲ ਸਾਹਿਬ ਦਰਸ਼ਨ ਹੁੰਦੇ ਹੈ, ਜਿਹੜੇ ਕੇਸ ਮਹਾਰਾਜ ਦੇ ਚਾਂਦੀ ਪੈ ਕੇ ਉਖੜ ਗਏ ਸਨ ਗਾਗਰ ਚੱਕਦੇ ਦੇ ਅੱਟਣ ਦੇ ਨਾਲ। ਇੰਨੀ ਭਾਰੀ ਸੇਵਾ ਸਤਿਗੁਰੂ ਮਹਾਰਾਜ ਸਾਹਿਬ ਨੇ ਕੀਤੀ। ਉਸ ਵਕਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਬਿਠਾ ਕੇ, ਅੱਜ ਦਾ ਦਿਹਾੜਾ ਸੀ ਉਹ, ਸੰਮਤ ਚੜ੍ਹਿਆ ਬਿਕਰਮੀ, ਉਸ ਵਕਤ ਸੋਲਾਂ ਸੌ ਸਾਧ ਸੰਗਤ ਜੀ ਨੌ ਸੰਮਤ ਸੀ ਬਿਕਰਮੀ ਸੰਮਤ। ਅੱਜ ਦੇ ਦਿਹਾੜੇ ਸੰਮਤ ਵਾਲੇ ਦਿਨ ਗੁਰੂ ਮਹਾਰਾਜ ਸਾਹਿਬ ਜੀ ਨੇ ਗੁਰੂ ਅਮਰਦਾਸ ਸਾਹਿਬ ਨੂੰ ਸਨੇ ਕੇਸੀ ਇਸ਼ਨਾਨ ਕਰਾ ਕੇ ਸੁੰਦਰ ਨਵੇਂ ਬਸਤਰ ਪਹਿਨਾ ਕੇ ਆਪਣੇ ਸਿੰਘਾਸਣ ਤੇ ਬਿਠਾਇਆ। ਸਿੰਘਾਸਣ ਤੇ ਬਿਠਾ ਕੇ ਕਿਹਾ, ਇਹ ਨਿਥਾਵਿਆਂ ਦੇ ਥਾਂ ਹੈ, ਇਹ ਨਿਧੇਰਿਆਂ ਦੀ ਧਿਰ ਹੈ, ਇਹ ਨਿਗਤਿਆਂ ਦੀ ਗਤ ਹੈ, ਇਹ ਨਿਪੱਤਿਆਂ ਦੇ ਪੱਤ ਹੈ, ਨਿਆਸਰਿਆਂ ਦੇ ਆਸਰਾ ਹੈ, ਨਿਗੁਰਿਆਂ ਦੇ ਗੁਰ ਹੈ। ਇਸ ਤਰ੍ਹਾਂ ਬਾਰਾਂ ਵਰ ਦਿੱਤੇ ਸੱਚੇ ਪਾਤਸ਼ਾਹ ਜੀ। ਬਾਰਾਂ ਵਰ ਦੇ ਕੇ ਗੁਰੂ ਸਾਹਿਬ ਜੀ ਨੇ ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਹਿਲਾਂ ਵੀ ਪਰਖ ਕੀਤੀ ਸੀ ਆਪਣੇ ਪੁੱਤਰਾਂ ਦੀ। ਪਰਖ ਕਰਨ ਵੇਲੇ ਇਹਨਾਂ ਦੋਹਾਂ ਸਾਹਿਬਜ਼ਾਦਿਆਂ ਨੂੰ ਪਰਖਿਆ ਸੀ। ਜਦੋਂ ਭਾਈ ਗੋਂਦਾ ਖੱਤਰੀ ਆਇਆ ਸੀ ਮਹਾਰਾਜ ਦੇ ਪਾਸ ਕਿ ਮਹਾਰਾਜ ਪ੍ਰੇਤ ਹੈ, ਮੇਥੋਂ ਝੂਠਾ ਨੇਮ ਹੋ ਗਿਆ ਸੀ, ਉਹ ਗੋਇੰਦਵਾਲ ਬਸਣ ਨਹੀਂ ਦਿੰਦੇ, ਕਿਰਪਾ ਕਰੋ ਉੱਥੇ ਆਪ ਜਿੰਨਾ ਮਨ ਭਾਉਂਦਾ ਸਥਾਨ ਲੈ ਲਓ ਤੇ ਉਹ ਪੁਰੀ ਨੂੰ ਵਸਾਓ। ਮਹਾਰਾਜ ਜੀ ਉਸ ਵਕਤ ਸਾਹਿਬਜ਼ਾਦਿਆਂ ਨੂੰ ਦਾਤੂ ਜੀ ਨੂੰ ਕਿਹਾ, ਦਾਸੂ ਨੂੰ ਕਿਹਾ, ਇਹਨਾਂ ਨੂੰ ਭੂਤ ਪ੍ਰੇਤ ਸੁਣੇ ਸੀ ਕਿ ਬਹੁਤ ਉੱਥੇ ਡੇਰਿਆਂ ਦੇ ਡੇਰੇ ਲੱਗੇ ਹੋਏ ਹੈ। ਕਹਿਣ ਲੱਗੇ ਜੀ ਅਸੀਂ ਸਾਡਾ ਪਿੰਡ ਖਡੂਰ ਹੈ, ਅਸੀਂ ਛੱਡ ਕੇ ਉੱਥੇ ਕਿਉਂ ਜਾਈਏ? ਕਿਉਂ ਸਾਹਿਬਜ਼ਾਦਿਆਂ ਨੇ ਆਗਿਆ ਨਹੀਂ ਸੀ ਮੰਨੀ। ਗੁਰੂ ਸਾਹਿਬ ਨੂੰ ਪਰਖ ਲਏ ਸੀ ਕਿ ਦੋਵੇਂ ਸਾਹਿਬਜ਼ਾਦੇ ਆਗਿਆਕਾਰ ਨਹੀਂ ਹੋਣਗੇ। ਉਸ ਵਕਤ ਗੁਰੂ ਅਮਰਦਾਸ ਸਾਹਿਬ ਨੂੰ ਆਗਿਆ ਦੇ ਕੇ ਭੇਜਿਆ ਸੀ। ਮਹਾਰਾਜ ਨੇ ਕਿਹਾ ਆਪ ਦੀ ਆਗਿਆ ਕੀ? ਮਹਾਰਾਜ ਕਹਿੰਦੇ ਸਾਡੀ ਹੱਥ ਦੀ ਛਿੱਟੀ ਲੈ ਜਾਓ, ਕੋਈ ਪ੍ਰੇਤ ਭੂਤ ਨਹੀਂ ਰਹੇਗਾ, ਜਿਸ ਤੁਸੀਂ ਛਿੱਟੀ ਫੇਰੋਗੇ ਸਭ ਇੱਥੋਂ ਚਲੇ ਜਾਣਗੇ। ਉਸ ਵੇਲੇ ਗੁਰੂ ਅਮਰਦਾਸ ਸਾਹਿਬ ਦੇ ਛਿੱਟੀ ਫੇਰਨ ਤੋਂ ਸਾਰਾ ਡੇਰਾ ਉੱਥੋਂ ਦਾ ਚੱਕਿਆ ਗਿਆ ਸੀ। ਕਿਉਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸਾਹਿਬ ਨੂੰ ਵਸਾਇਆ ਸੀ ਸਾਧ ਸੰਗਤ ਜੀ। ਇਸ ਪ੍ਰਕਾਰ ਸਾਹਿਬਜ਼ਾਦਿਆਂ ਦੀ ਪਰਖ ਵੀ ਹੋਈ ਸੀ। ਅੱਜ ਦੇ ਦਿਨ ਸਾਧ ਸੰਗਤ ਜੀ ਫਿਰ ਸਤਿਗੁਰੂ ਅੰਗਦ ਸਾਹਿਬ ਜੀ ਨੂੰ ਉੱਠ ਕੇ ਖੜ੍ਹੇ ਹੋ ਗਏ। ਆਪ ਸੱਚੇ ਪਾਤਸ਼ਾਹ ਜੀ ਨੇ ਮੱਥਾ ਟੇਕਿਆ ਆਪਦੇ ਚਰਨਾਂ 'ਚ, ਨਾਲੀਏਰ ਤੇ ਪੰਜ ਪੈਸੇ ਗੁਰੂ ਨਾਨਕ ਸਾਹਿਬ ਨੂੰ, ਜਿਵੇਂ ਗੁਰੂ ਅੰਗਦ ਸਾਹਿਬ ਨੂੰ ਮੱਥਾ ਟੇਕਿਆ ਸੀ ਗੁਰਿਆਈ ਦੇਣ ਵੇਲੇ ਕਰਤਾਰਪੁਰ, ਇਹ ਪੰਜ ਪੈਸੇ ਤਾਂ ਜਿਹੜੇ ਮਾਇਆ ਭੇਟਾ ਕਰਤੀ ਸਾਰੀ ਦੁਨੀਆ ਦੀ ਰਿੱਧੀਆਂ ਸਿੱਧੀਆਂ, ਤੇ ਨਲੇਰ ਸੀਸ ਭੇਟਾ ਕਰ ਦਿੱਤਾ ਮਹਾਰਾਜ ਜੀ ਨੇ। ਇਸ ਪ੍ਰਕਾਰ ਭੇਟ ਕਰਕੇ ਸੱਚੇ ਪਾਤਸ਼ਾਹ ਜੀ ਨੇ ਭਾਈ ਬੁੱਢੇ ਸਾਹਿਬ ਨੂੰ ਆਗਿਆ ਹੋਈ ਕਿ ਤੁਸੀਂ ਹੁਣ ਇਹਨਾਂ ਦੇ ਤਿਲਕ ਕੱਢੋ। ਉਸ ਵੇਲੇ ਭਾਈ ਬੁੱਢਾ ਸਾਹਿਬ ਨੇ ਗੁਰੂ ਅਮਰਦਾਸ ਸਾਹਿਬ ਦੇ ਮੱਥੇ ਤਿਲਕ ਕੱਢਿਆ ਗੁਰਤਾ ਗੱਦੀ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਦੇ ਵਿਆਹ ਪੋਤਾ ਪ੍ਰਵਾਨ। ਇਸ ਤਰ੍ਹਾਂ ਪ੍ਰਕਾਸ਼ ਸੱਚੇ ਪਾਤਸ਼ਾਹ ਗੁਰੂ ਨਾਨਕ ਪਿਤਾ ਰੂਪ ਗੁਰੂ ਅੰਗਦ ਸਾਹਿਬ ਦੇ ਤੇ ਗੁਰੂ ਅੰਗਦ ਸਾਹਿਬ ਜੀ ਪਿਤਾ ਰੂਪ ਗੁਰੂ ਅਮਰਦਾਸ ਸਾਹਿਬ ਦੇ, ਇਹ ਦਾਦਾ ਰੂਪ ਗੁਰੂ ਅੰਗਦ ਸਾਹਿਬ ਗੁਰੂ ਨਾਨਕ ਸਾਹਿਬ ਜੀ ਤੇ ਪਿਤਾ ਰੂਪ ਗੁਰੂ ਅੰਗਦ ਸਾਹਿਬ ਜੀ ਤੇ ਪੋਤਰੇ ਰੂਪ ਗੁਰੂ ਅਮਰਦਾਸ ਸਾਹਿਬ ਜੀ। ਜੋ ਤੋਹਾ ਜੁਗਤ ਸਾਇ ਸਹਿ ਕਾਇਆ ਫੇਰ ਪਲਟੀਐ, ਇਉਂ ਤੀਜੇ ਸਰੂਪ ਵਿੱਚ ਗੁਰੂ ਬੈਠਾ ਅਮਰ ਸਰੂਪ ਹੋਏ। ਇਸ ਪ੍ਰਕਾਰ ਦਿੱਤਾ ਛੱਡ ਖਡੂਰ ਦਾ ਵਸਣਾ ਛੱਡ ਕੇ ਇਸ ਪ੍ਰਕਾਰ ਸੱਚੇ ਪਾਤਸ਼ਾਹ ਗੋਇੰਦਵਾਲ ਸਾਹਿਬ ਵਿੱਚ ਬੈਠ ਕੇ ਜੋਤ ਦੀ ਗਵਨਾ ਕੀਤੀ। ਅੱਜ ਉਹਨਾਂ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਗੁਰਪੁਰਬ ਹੈ ਗੁਰੂ ਅਮਰਦਾਸ ਸਾਹਿਬ ਦਾ, ਸਾਰੀਆਂ ਸੰਗਤਾਂ ਦੇ ਤਾਈਂ ਵਧਾਈ ਹੋਵੇ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਪੁਨ ਇੱਕ ਦਿਨ ਗਮਨੇ ਸਭਾ ਨੰਦਨ ਸ੍ਰੀ ਹਰਿ ਰਾਏ।
ਗੁਰੂ ਮਹਾਰਾਜ ਸਾਹਿਬ ਗੁਰੂ ਅਮਰਦਾਸ ਸਾਹਿਬ ਨੇ ਗੁਰਿਆਈ ਗੱਦੀ ਬਾਈ ਸਾਲ ਕੀਤੀ ਹੈ। ਬਾਈ ਸਾਲ 'ਚ ਬਾਉਲੀ ਸਾਹਿਬ ਦਾ ਰਚਨਾ ਮਹਾਰਾਜ ਦਾ ਅਤੇ ਸੱਚੇ ਪਾਤਸ਼ਾਹ ਦਾ ਬੜੇ ਬੜੇ ਪ੍ਰੇਮੇ ਵਰਗੇ ਕੁਸ਼ਤੀਆਂ ਦਾ ਉਧਾਰ ਕਰਨਾ, ਆਪਦੇ ਚਰਨਾਂ ਦੇ ਇਸ਼ਨਾਨ ਵਾਲੇ ਜਲ ਦੇ ਨਾਲ ਕੋਹੜੀਆਂ ਦੇ ਕੋਹੜ ਮੇਟ ਦੇਣੇ, ਸੱਚਨ ਸੱਚ ਵਰਗੇ ਮਸਤਾਨਿਆਂ ਨੂੰ ਰਾਣੀਆਂ ਨੂੰ ਪਰਦੇ ਕਰਕੇ ਜਦੋਂ ਆਉਣਾ ਉਹ ਕਮਲੀਆਂ ਹੋ ਜਾਣਾ ਤੇ ਫਿਰ ਉਹਨੂੰ ਆਪਦੀ ਖੜਾਉ ਨਾਲ ਰਾਜੀ ਕਰਕੇ ਸੱਚੇ ਪਾਤਸ਼ਾਹ ਨੇ ਸੱਚਨ ਸੱਚ ਦੇ ਨਾਲ ਸ਼ਾਦੀ ਕਰ ਦੇਣੀ। ਇਹ ਬੇਅੰਤ ਗੁਰੂ ਸਾਹਿਬ ਜੀ ਨੇ ਪਰਉਪਕਾਰ ਕੀਤੇ, ਜਿਨ੍ਹਾਂ ਨੂੰ ਕੋਇ ਨਾ ਜਾਣੇ ਕੋਇ ਨਾ ਮਾਨੇ ਸੇ ਪ੍ਰਗਟ ਹਰਦੁਆਰੇ, ਜਿਨ੍ਹਾਂ ਨੂੰ ਕੋਈ ਵੀ ਨਹੀਂ ਸੀ ਜਾਣਦਾ, ਕੋਈ ਵੀ ਨਹੀਂ ਸੀ ਮੰਨਦਾ, ਉਹ ਦੁਨੀਆ 'ਚ ਪ੍ਰਗਟ ਕਰਕੇ ਸੂਰਜ ਨੇ ਚਮਕਾ ਦਿੱਤੇ। ਅਕਬਰ ਦੀਆਂ ਜਿਵੇਂ ਬਾਈ ਮੰਨੀਆਂ ਸੀ, ਬਾਈ ਸਿੱਖਾਂ ਨੂੰ ਬਖਸ਼ਾਂ ਦਿੱਤੀਆਂ, ਬਹੱਤਰ ਪੀੜ੍ਹੇ ਮਾਈਆਂ ਨੂੰ ਦੇ ਕੇ ਪ੍ਰਚਾਰ ਕਰਾਇਆ। ਇਉਂ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਬੜਾ ਭਾਰੀ ਸੰਸਾਰ ਦੇ ਅੰਦਰ ਸਤਨਾਮ ਦਾ ਝੰਡਾ ਝੁਲਾਇਆ। ਗੁਰੂ ਅਮਰਦਾਸ ਸਾਹਿਬ ਨੇ ਇੱਕੋ ਹੀ ਪੰਗਤ ਕਰਕੇ ਸਾਰਿਆਂ ਦੇ ਤਾਈਂ ਅੰਮ੍ਰਿਤ ਨਾਮ ਦੀ ਦਾਤ ਦਿੱਤੀ ਤੇ ਬਖਸ਼ਿਸ਼ ਕੀਤੀ। ਇਸ ਪ੍ਰਕਾਰ ਸਾਹਿਬ ਸਿੰਘ ਜੀ ਗੁਰੂ ਅਮਰਦਾਸ ਸਾਹਿਬ ਜੀ ਅੱਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਹੈ। ਸਭ ਸੰਗਤਾਂ ਨੂੰ ਪ੍ਰਸੰਨਤਾ ਹੋਵੇ ਮਹਾਰਾਜ ਦੇ ਗੁਰਿਆਈ ਤੇ ਬਿਰਾਜਮਾਨ ਹੋਣ ਦੇ।